ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਦਾ, ਪਿੰਦਰ ਪੰਡੋਰੀ ਜੀ ਦਾ, ਹਰਜਿੰਦਰ ਸਿੰਘ ਸੀਚੇਵਾਲ ਸਾਹਿਬ ਦਾ, ਪ੍ਰਧਾਨ, ਸੈਕਟਰੀ, ਦਰਜਾ ਬਦਰਜਾ ਸਮੂਹ ਅਹੁਦੇਦਾਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਹਾਰਦਿਕ ਸਵਾਗਤ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਹੋਣਹਾਰ ਜੁਝਾਰੂ ਵਰਕਰ ਕੁਲਵੰਤ ਸਿੰਘ ਸਿੱਧੂ ਸਾਹਿਬ ਦਾ ਮਾਣ ਹੀ ਨਹੀਂ ਵਧਾਇਆ, ਸਗੋਂ ਇਲਾਕੇ ਵਿੱਚ ਇੱਕ ਚੰਗੀ ਪ੍ਰਿਤ ਪਾਈ। ਸੋ ਅਸੀਂ ਆਸ ਕਰਦੇ ਹਾਂ ਸਾਡਾ ਵੀਰ ਅੱਗੇ ਨਾਲੋਂ ਵੀ ਦੁੱਗਣੀ ਚੌਗਣੀ ਮਿਹਨਤ ਕਰਕੇ ਇਲਾਕੇ ਨੂੰ ਹੋਰ ਉੱਚ ਬੁਲੰਦੀਆਂ ਤੇ ਲਿਜਾਵੇਗਾ। ਅਸੀਂ ਸਾਰੇ ਹੀ ਸੱਜਣ, ਸਾਰੀ ਹੀ ਇਕਾਈ ਤਹਿ ਦਿਲੋਂ ਧੰਨਵਾਦੀ ਹਾਂ। ਇਲਾਕੇ ਲਈ ਇਹ ਚੰਗਾ ਸ਼ੁਭ ਸੰਕੇਤ ਆ। ਤਾਂ ਮੈਂ ਬੇਨਤੀ ਕਰੂੰਗਾ ਸਮੂਹ ਕੋਆਰਡੀਨੇਟਰਾਂ ਨੂੰ, ਪ੍ਰਧਾਨਾਂ ਨੂੰ, ਮੈਂਬਰਾਂ ਨੂੰ, ਬਾਈ ਘਰ ਦੇ ਕੰਮ ਜਿਹੜੇ ਉਹ ਚੱਲਦੇ ਹੀ ਰਹਿਣੇ ਆ, ਇਹ ਕਦੇ ਰੁਕਦੇ ਨਹੀਂ। ਚਲੋ ਦੁਨਿਆਵੀ ਆ, ਇਹ ਕੰਮ ਵੀ ਜ਼ਰੂਰੀ ਆ, ਪਰ ਇਹਦੇ ਨਾਲ ਨਾਲ ਸ਼ਹੀਦ ਭਗਤ ਸਿੰਘ ਅੱਜ ਵੀ ਕਿਉਂ ਜਿਉਂਦਾ? ਉਹਨੇ ਘਰ ਦੇ ਕੰਮਾਂ ਨਾਲੋਂ ਦੇਸ਼ ਦੇ ਕੰਮਾਂ ਨੂੰ ਪਹਿਲ ਦਿੱਤੀ ਸੀ। ਬਾਈ ਕਿਸੇ ਸੌ ਖੇਤ ਵਾਲੇ ਦਾ, ਡੇਢ ਸੌ ਖੇਤ ਵਾਲੇ ਦਾ ਅੱਜ ਕੋਈ ਨਾਂ ਨਹੀਂ ਲੈਂਦਾ। ਸ਼ਹੀਦ ਭਗਤ ਸਿੰਘ ਜਿਉਂਦਾ ਕਿਉਂਕਿ ਉਹਨੇ ਕੁਝ ਵੱਖਰਾ ਕੀਤਾ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਆਮ ਆਦਮੀ ਪਾਰਟੀ ਨੂੰ ਬੁਲੰਦੀਆਂ ਤੇ ਪਹੁੰਚਾਉਣ ਲਈ ਦਿਨ ਰਾਤ ਇੱਕ ਕਰੀਏ। ਲੋਕਾਂ ਦਾ ਭੁਲੇਖਾ, ਸਰਕਾਰ ਨਹੀਂ ਆਉਣੀ, ਸਰਕਾਰ ਦੁਬਾਰਾ ਆ ਰਹੀ ਆ। ਜੋ ਕਾਂਗਰਸ ਨੇ ਮਨਮਾਨੀਆਂ ਕੀਤੀਆਂ, ਉਹਦਾ ਮੂੰਹ ਤੋੜ ਅਸੀਂ ਜਵਾਬ ਦੇ ਕੇ ਦੋਹਰੀ ਵਾਰੀ ਰਿਪੀਟ ਹੋਣ ਜਾ ਰਹੇ ਹਾਂ, ਦੋਹਰੀ ਵਾਰੀ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ।
ਜਿੰਦਾਬਾਦ। ਜਿੰਦਾਬਾਦ।